ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਤੁਸੀਂ ਵੇਖ ਰਹੇ ਹੋ Max twenty four Punjab news channel. ਦੋਸਤੋ, ਅੱਜ ਅਸੀਂ ਜੇ ਗੱਲ ਕਰੀਏ ਕਿ ਜਿਹੜਾ ਕਿਸਾਨ ਅੰਦੋਲਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ ਤੇ ਸਰਕਾਰ, ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਅੱਜ ਇੱਕ ਇਹ ਛੱਬੀ ਫਰਵਰੀ ਦਾ ਬਲੈਕ ਡੇ ਕਰਕੇ ਦਿਨ ਮਨਾਇਆ ਜਾ ਰਿਹਾ ਹੈ, ਤੇ ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਭੂਰਾ ਕਰੀਮਪੁਰਾ ਦੇ ਵਿੱਚ। ਜੇ ਗੱਲ ਕਰੀਏ ਤੇ ਇਹ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਨਜ਼ਦੀਕ ਆ। ਤੇ ਦੋਸਤੋ, ਇੱਥੋਂ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਕੀ ਮੰਗ ਆ, ਮੈਂ ਆਓ ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਵਾਂਗਾ। ਸੋ ਜਿਹੜੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਆ, ਕੁਛ ਕੁਛ ਜੋ ਸਾਡੇ ਇਸ ਪਿੰਡ ਦੇ ਕਿਸਾਨ ਵੀਰ ਆ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗਾ। ਸੋ ਸਾਡੇ ਨਾਲ ਮੌਜੂਦ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਵਲਟੋਹਾ ਦੇ ਆਗੂ ਦਲਬੀਰ ਸਿੰਘ ਜੀ ਭੂਰਾ। ਅਸੀਂ ਉਹਨਾਂ ਦੇ ਨਾਲ ਅੱਜ ਦੇ ਇਸ ਬਲੈਕ ਡੇ, ਜਿਹੜਾ ਛੱਬੀ ਤਰੀਕ ਦਾ ਬਲੈਕ ਡੇ ਦਿਨ ਮਨਾਇਆ ਜਾਣਾ ਸੀ ਪੂਰੇ ਭਾਰਤ ਵਿੱਚ, ਉਸ ਸੰਬੰਧ ਵਿੱਚ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਜੋ ਅੰਦੋਲਨ ਚੱਲ ਰਿਹਾ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਪੂਰੇ ਸਮੁੱਚੀਆਂ ਜਿਹੜੀਆਂ ਜਿੰਨੇ ਵੀ ਸੰਯੁਕਤ ਮੋਰਚੇ ਆ, ਉਹਨਾਂ ਵੱਲੋਂ ਜਿਹੜਾ ਭਾਰਤ ਸਰਕਾਰ ਦੇ ਨਾਲ ਜਿਹੜਾ ਇਹ ਮਤਲਬ ਆਪਣਾ ਅੰਦੋਲਨ ਚੱਲ ਰਿਹਾ, ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਦੇਖੋ, ਅਸੀਂ ਆਪਣੇ ਹੱਕ ਲੈਣ ਹੀ ਪਹਿਲਾਂ ਗਏ ਸੀ ਔਰ ਤੇਰਾਂ ਮਹੀਨੇ ਅਸੀਂ ਦਿੱਲੀ ਦੇ ਵਿੱਚ ਲਾ ਕੇ ਆਏ ਸੀ ਆਪਣੇ ਹੱਕ ਮੰਗਣ ਦੀ ਖਾਤਰ। ਉਹ ਜਿਹੜੇ ਨਾ ਖੇਤੀ ਕਾਨੂੰਨ ਬਣਵਾਏ ਸੀ ਸਾਡੇ ਵਿਰੁੱਧ, ਉਹ ਅਸੀਂ ਰੱਦ ਕਰਵਾ ਕੇ ਆਏ ਸੀ। ਉਹ ਬਾਕੀ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੈਂਡਿੰਗ ਛੱਡ ਕੇ ਆਏ ਸੀ, ਕਿਉਂਕਿ ਮੋਦੀ ਦਾ ਮੋਦੀ ਦੀ ਕੁਰਸੀ ਨੂੰ ਬਹਾਲ ਰੱਖਣ ਵਾਸਤੇ ਉਹਨਾਂ 'ਤੇ ਅਸੀਂ ਵਿਸ਼ਵਾਸ ਕਰਤਾ ਵੀ ਜਦੋਂ ਸਟੇਜ ਦਾ ਪ੍ਰਧਾਨ ਮੰਤਰੀ ਵਿਸ਼ਵਾਸ ਲੈ ਰਿਹਾ ਹੈ ਵੀ ਤੁਸੀਂ ਜਾਓ ਤੇ ਅਸੀਂ ਜਿਹੜੇ ਬਾਕੀ ਤੁਹਾਡੀਆਂ ਐਮਐਸਪੀ ਗਰੰਟੀ ਦੀਆਂ ਮੰਗਾਂ ਜਾਂ ਸਵਾਮੀਨਾਥ ਦੀ ਰਿਪੋਰਟ ਦੀਆਂ ਮੰਗਾਂ, ਜੇ ਅਜੇ ਮਿਸ਼ਰਾ ਨੂੰ ਗ੍ਰਿਫਤਾਰ ਕਰਨ ਦੀਆਂ ਮੰਗਾਂ ਹੈ, ਉਹ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਉਹਦੇ ਬਾਵਜੂਦ ਤਿੰਨ ਚਾਰ ਸਾਲ ਬਾਵਜੂਦ ਬੀਤਣ ਦੇ ਬਾਅਦ ਵੀ ਇਹਨੇ ਸਰਕਾਰ ਦੇ ਕੋਈ ਕੰਨ 'ਤੇ ਜੂੰ ਨਹੀਂ ਸਰਕੀ ਔਰ ਉਸੇ ਦੇ ਵਿਰੋਧ ਦੇ ਵਿੱਚ ਅਸੀਂ ਦੁਬਾਰਾ ਫਿਰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਸੀ ਤੇਰਾਂ ਫਰਵਰੀ ਨੂੰ, ਜੋ ਅਸੀਂ ਦਿੱਲੀ ਜਾਣਾ ਸੀ। ਔਰ ਦੇਖੋ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਅਸੀਂ ਲੋਕਾਂ ਦੀ ਹੈ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ। ਜੇ ਲੋਕ ਅਸੀਂ ਆਪਣੇ ਹੱਕ ਮੰਗਣ ਵਾਸਤੇ ਦਿੱਲੀ ਜਾਣ ਡੇ ਤੇ ਉਹਦੇ ਬਦਲੇ ਸਾਨੂੰ ਕੀ ਮਿਲਿਆ? ਅੱਥਰੂ ਗੈਸ ਦੇ ਗੋਲੇ, ਗੋਲੀਆਂ ਸਾਡੇ ਨੌਜਵਾਨਾਂ ਦੇ ਡਾਂਗਾਂ ਔਰ ਇੰਨਾ ਤਸ਼ੱਦਦ ਕੀਤਾ ਗਿਆ ਵੀ ਇੰਨਾ ਤਸ਼ੱਦਦ ਤਾਂ ਕੋਈ ਦੂਜੇ ਸੂਬੇ 'ਜੇ ਆਪਣੀ ਕਿਤੇ ਜੰਗ ਵੀ ਲੱਗੀ ਹੋਵੇ ਤੇ ਉਹਨਾਂ 'ਤੇ ਵੀ ਰਹਿਮ ਕਰ ਜਾਂਦੇ, ਪਰ ਇਹਨਾਂ ਇਹਨਾਂ ਸਰਕਾਰਾਂ ਨੇ ਸਾਡੇ
ਇੱਕ ਮਿੰਟ, ਮੈਂ ਤੁਹਾਡੀ ਗੱਲ ਜਿਹੜੀ ਥੋੜ੍ਹੀ ਰੋਕਾਂਗਾ। ਮੈਨੂੰ ਇਹ ਵਾਈ ਮਿਲੀ ਸੀ ਕਿ ਆਪਾਂ ਖਬਰਾਂ ਵੀ ਇਸ ਸੰਬੰਧ ਦੇ ਵਿੱਚ ਲੱਗੀਆਂ ਦੇਖੀਆਂ ਕਿ ਉਹਨਾਂ ਦੇ ਨਾਲ ਜਿਹੜਾ ਮੋਦੀ ਸਰਕਾਰ ਦੇ ਨਾਲ ਜਾਂ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਜਿਹੜੀ ਚੱਲ ਰਹੀ ਸੀ, ਤਿੰਨ ਮੀਟਿੰਗਾਂ ਹੋ ਚੁੱਕੀਆਂ ਸੀ ਤੇ ਚੌਥੀ ਮੀਟਿੰਗ ਜਿਹੜੀ ਹੋਣ ਵਾਲੀ ਸੀ, ਉਹਦਾ ਕੀ ਬਣਿਆ ਉਸ ਮੀਟਿੰਗ ਦਾ?
ਦੇਖੋ, ਮੀਟਿੰਗਾਂ ਤਾਂ ਅੱਗੇ ਵੀ ਸਰਕਾਰ ਕਰਦੀ ਰਹੀ, ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ। ਸਰਕਾਰ ਸਵਾਮੀਨਾਥ ਦੀ ਰਿਪੋਰਟ ਤੋਂ ਤੇ ਜਿਹੜੀ ਆਪਣੀ ਐਮਐਸਪੀ ਗਰੰਟੀ ਉਹ ਤੋਂ ਭੱਜ ਜਾਂਦੀ ਆ।
ਔਰ ਜੇ ਅਜੇ ਮਿਸ਼ਰਾ ਨੂੰ ਗ੍ਰਿਫਤਾਰ ਕਰਨ ਦੀ ਮੰਗ, ਉਹ 'ਤੇ ਸਰਕਾਰ ਕਹਿੰਦੀ ਵੀ ਅਸੀਂ ਤੁਹਾਡੀ ਮੰਗ ਮੰਨ ਲਈ ਹੈ। ਦੇਖੋ, ਇੱਕ ਪਾਸੇ ਤਾਂ ਸਰਕਾਰ ਕਾਨੂੰਨ ਬਣਾਉਣ ਡਈ ਵੀ ਜਿਹੜਾ ਕੋਈ ਐਕਸੀਡੈਂਟ ਕਰੂਗਾ ਅਸੀਂ ਉਹਨੂੰ ਦਸ ਸਾਲ ਦੀ ਕ ਸਜ਼ਾ, ਜੇ ਕੋਈ ਡਰਾਈਵਰਾਂ ਦੇ ਕਾਨੂੰਨ ਪਾਸ ਕੀਤਾ ਵਾ, ਕੋਈ ਨਹੀਂ ਚਾਹੁੰਦਾ, ਚਾਹੇ ਕੋਈ ਛੋਟੀ ਕਾਰ ਵਾਲਾ ਹੋਵੇ, ਚਾਹੇ ਮੋਟਰਸਾਈਕਲ ਵਾਲਾ, ਟਰੈਕਟਰ ਵਾਲਾ ਹੋਵੇ ਜਾਂ ਕੋਈ ਟਰੱਕ ਵਾਲਾ ਹੋਵੇ, ਅਗਲਾ ਕੀੜੀ ਲੰਘਦੇ ਬਚਾਉਂਦਾ ਵਾ। ਔਰ ਕਿਸੇ ਦੀ ਕੋਈ ਮਨਸ਼ਾ ਨਹੀਂ ਹੁੰਦੀ ਵੀ ਅਸੀਂ ਜਾਣਬੁੱਝ ਕੇ ਕਿਸੇ ਨੂੰ ਕੋਈ ਥੱਲੇ ਦੇਈਏ। ਉਹਨਾਂ ਦੇ ਇੱਕ ਇਹ ਸਰਕਾਰ ਨੇ ਕਾਨੂੰਨ ਪਾਸ ਕਰਤਾ ਵੀ ਅਗਰ ਕਿਸੇ ਤੋਂ ਐਕਸੀਡੈਂਟ ਹੋ ਜਾਂਦਾ ਤੇ ਜੇ ਕੋਈ ਉੱਥੋਂ ਫਰਾਰ ਹੋ ਜਾਂਦਾ, ਉਹ 'ਤੇ ਦਸ ਸਾਲ ਦੀ ਕੈਦ ਔਰ ਦਸ ਲੱਖ ਰੁਪਈਆ ਜੁਰਮਾਨਾ ਲਾਇਆ ਗਿਆ। ਇੱਕ ਪਾਸੇ ਤਾਂ ਸਰਕਾਰ ਨਵੇਂ ਨਵੇਂ ਕਾਨੂੰਨ ਬਣਾ ਰਹੀ, ਦੂਜੇ ਪਾਸੇ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਜੇ ਮਿਸ਼ਰਾ ਟੈਣੀ ਨੇ ਜਿਹੜੇ ਸਾਡੇ ਜਾਣ ਬੁੱਝ ਕੇ ਨੌਜਵਾਨ ਸ਼ਹੀਦ ਕੀਤੇ ਸੀ, ਜਾਣ ਬੁੱਝ ਕੇ ਗੱਡੀ ਉਹਨਾਂ ਦੇ ਉੱਤੇ ਚੜ੍ਹਾਈ ਸੀ, ਉਹ ਅਜੇ ਤੱਕ ਅਜੇ ਤੱਕ ਤੁਹਾਡੇ ਤੋਂ ਗ੍ਰਿਫਤਾਰ ਨਹੀਂ ਹੋਇਆ। ਪਹਿਲਾਂ ਤਾਂ ਉਹਨੂੰ ਗ੍ਰਿਫਤਾਰ ਕਰੋ, ਉਹਨੂੰ ਦਸ ਤੋਂ ਵੀਹ ਸਾਲ ਦੀ ਸਜ਼ਾ ਕਰੋ, ਤਿੰਨ ਸੌ ਦੋ ਦਾ ਪਰਚਾ ਉਹ 'ਤੇ ਦਰਜ ਕਰੋ, ਉਹਨੂੰ ਅੰਦਰ ਕਰੋ। ਫਿਰ ਅਸੀਂ ਦੁਬਾਰਾ ਜਿਹੜੇ ਹੱਕ ਮੰਗਣੇ, ਇੱਕ ਮੇਨ ਮੰਗ ਤਾਂ ਸਾਡੀ ਇਹ ਸੀ ਜਿਹਤੇ ਹੁਣ ਸਰਕਾਰਾਂ ਦੀ ਵੀ ਅਸੀਂ ਇਹ ਮੰਗ ਲੈਂਦੇ, ਉਹ ਵੀ ਇੰਨਾ ਤਸ਼ੱਦਦ ਕਰਕੇ, ਇੰਨਾ ਅੱਥਰੂ ਗੈਸ ਦੇ ਗੋਲੇ ਖਤਮ ਕਰਕੇ ਤੇ ਫਿਰ ਉਹ ਆਂਦੀ ਸਰਕਾਰ ਵੀ ਹਾਂ ਅਸੀਂ ਹੁਣ ਤੁਹਾਡੀਆਂ ਮੰਗਾਂ ਮੰਨਦੇ ਹਾਂ। ਉੱਤੇ ਫਿਰ ਗਰਾਰੀ ਕਿੱਥੇ ਅੜੀ ਹੋਈ ਆ ਵੀ ਜਿੱਥੇ ਸਾਡੀ ਮੇਨ ਮੰਗ ਆ ਸਵਾਮੀਨਾਥ ਦੀ ਰਿਪੋਰਟ 'ਤੇ, ਕਿਉਂਕਿ ਸਵਾਮੀਨਾਥ ਦੀ ਰਿਪੋਰਟ ਜੇ ਲਾਗੂ ਹੁੰਦੀ ਉਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਕਿਸਾਨਾਂ ਤੇ ਮਜ਼ਦੂਰਾਂ ਦਾ ਹੁੰਦਾ ਵਾ। ਜਦੋਂ ਆਪਾਂ ਸਵੇਰ ਤੋਂ ਘਰੋਂ ਨਿਕਲਦੇ ਹਾਂ, ਆਪਾਂ ਖੇਤਾਂ 'ਚ ਕੰਮ ਕਰਦੇ ਹਾਂ, ਆਪਣੇ ਇੱਕ ਇੱਕ ਸਕਿੰਟ ਦਾ ਨਾਲ ਉਹਦੇ ਭਰਪਾਈ ਜੋੜੀ ਜਾਵੇ। ਜਿੱਦਾਂ ਹੁਣ ਜੇ ਆਪਾਂ ਸਵਾਮੀਨਾਥ ਦੀ ਰਿਪੋਰਟ ਆਪਾਂ ਨੂੰ ਲਾਗੂ ਹੁੰਦੀ ਤਾਂ ਉਹਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਕਿੱਲੇ ਦੇ ਪਲੱਸ ਆਪਣਾ ਖਰਚਾ ਨਾਲ ਜੁੜਦਾ। ਜੇ ਆਪਾਂ ਵੀਹ ਪੱਚੀ ਹਜ਼ਾਰ ਰੁਪਈਆ ਪਲੱਸ ਕਿੱਲੇ ਦਾ ਨਾਲ ਜੁੜਦਾ ਹੈ ਤੇ ਉੱਥੇ ਜ਼ਿਮੀਂਦਾਰ ਜਿਹੜਾ ਸਾਡੇ ਮਜ਼ਦੂਰਾਂ ਨਾਲ ਹਰ ਸਾਲ ਵੀ ਮਜ਼ਦੂਰ ਆਂਹਦੇ ਵੀ ਸਾਡਾ ਰੇਟ ਵਧਾਓ ਝੋਨੇ ਦਾ, ਉੱਥੇ ਫਿਰ ਸਾਡਾ ਜਦੋਂ ਸਾਡੇ ਇਹ ਮੰਗਾਂ ਮੰਨੀਆਂ ਗਈਆਂ ਸਰਕਾਰ ਨੂੰ, ਜਦੋਂ ਇਹ ਖਰਚਾ ਨਾਲ ਜੁੜ ਗਿਆ ਫਿਰ ਮਜ਼ਦੂਰਾਂ ਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ। ਫਿਰ ਅਸੀਂ ਮਜ਼ਦੂਰਾਂ ਨੂੰ ਪੰਜ ਤੋਂ ਛੇ ਹਜ਼ਾਰ ਰੁਪਈਆ ਦੇ ਸਕਦੇ ਹਾਂ, ਕਿਉਂਕਿ ਸਾਡਾ ਵੀਹ ਪੱਚੀ ਹਜ਼ਾਰ ਰੁਪਈਆ ਜੇ ਕਿੱਲੇ ਮਗਰ ਜੁੜੂ ਸਾਨੂੰ ਕੋਈ ਦਿੱਕਤ ਨਹੀਂ ਆਉਣੀ। ਇਹ ਸਾਰਿਆਂ ਲਈ ਕਾਨੂੰਨ ਆ। ਹੁਣ ਅਸੀਂ ਉਹੀ ਕਾਨੂੰਨ ਲੈ ਕੇ ਦਿੱਲੀ ਜਾ ਰਹੇ ਹਾਂ। ਦਿੱਲੀ ਕੀ ਅੱਗੇ ਕੰਡਿਆਲੀਆਂ ਤਾਰਾਂ ਲਾਈਆਂ ਗਈਆਂ, ਅੱਗੇ ਅੱਥਰੂ ਗੈਸ ਦਾ ਗੋਲਾ, ਪਰ ਤਿੰਨ ਵਾਰੀ ਅਸੀਂ ਕੋਈ ਹਥਿਆਰ ਲੈ ਕੇ ਤਾਂ ਨਹੀਂ ਗਏ, ਅਸੀਂ ਖਾਲੀ ਹੱਥ ਗਏ ਹਾਂ, ਝੰਡਾ ਤੇ ਡੰਡਾ ਲੈ ਕੇ ਗਏ ਹਾਂ। ਉਹ ਸਰਕਾਰ ਨੇ ਜੋ ਜੋ ਸਾਡੇ ਨਾਲ ਕੀਤਾ ਤੁਸੀਂ ਵੇਂਹਦੇ ਰਹੇ। ਸਾਡੇ ਨੌਜਵਾਨਾਂ ਨੂੰ ਏਡੀ ਬੁਰੀ ਤਰ੍ਹਾਂ ਕੁੱਟਿਆ। ਉਹ ਨੌਜਵਾਨ ਕੱਲ੍ਹ ਜਿਹੜਾ ਉੱਥੇ ਚੰਡੀਗੜ੍ਹ ਭਰਤੀ ਕਰਵਾਇਆ ਪੀ ਜੀ ਆਈ, ਉਹਦੀ ਹਾਲਤ ਵੇਖੋ ਜਾ ਕੇ, ਚਬਾੜਾ ਪਾੜ ਦਿੱਤਾ ਗਿਆ, ਉਹਦੇ ਲੱਤਾਂ ਪਾੜ ਦਿੱਤੀਆਂ ਗਈਆਂ ਔਰ ਹੱਡੀਆਂ ਤੋੜ ਦਿੱਤੀਆਂ ਗਈਆਂ, ਪਸਲੀਆਂ ਤੋੜ ਦਿੱਤੀਆਂ ਗਈਆਂ। ਕੀ ਅਸੀਂ ਸਰਕਾਰਾਂ ਇਸ ਕਰਕੇ ਬਣਾਉਣੇ ਆ? ਅਸੀਂ ਸਰਕਾਰਾਂ ਨੂੰ ਆਖਦੇ ਹਾਂ ਵੀ ਇਹਨਾਂ ਹਰਕਤਾਂ ਤੋਂ ਬਾਅਦ ਇਹ ਤਾਂ ਹੱਕ ਅਸੀਂ, ਜੇ ਸਰਕਾਰ ਕਿਸੇ ਕੋਈ ਭੁਲੇਖੇ 'ਚ ਹੋਵੇ ਵੀ ਅਸੀਂ ਡਰਾ ਕੇ ਜਾਂ ਇਹਨਾਂ ਨੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਜਾਂ ਸ਼ਹੀਦ ਕਰਕੇ, ਅਸੀਂ ਸੱਤ ਸੌ ਤੋਂ ਪਲੱਸ ਅੱਗੇ ਸ਼ਹੀਦ ਕਰਕੇ ਆਏ ਹਾਂ। ਬਾਕੀ ਜਿੰਨੇ ਵੀ ਇਹ ਸੰਘਰਸ਼ ਦੇ ਵਿੱਚ ਤੁਰੇ ਹੋਏ ਆ, ਜਿੰਨੇ ਵੀ ਸਰ ਸਾਰੇ ਸਿਰ 'ਤੇ ਖੱਪਣ ਬੰਨ੍ਹ ਕੇ ਤੁਰੇ ਹੋਏ, ਕੋਈ ਡਰਨ ਘਬਰਾਉਣ ਵਾਲੀ ਤਾਂ ਗੱਲ ਹੀ ਨਹੀਂ ਇਹਦੇ ਵਿੱਚ ਹੈਗੀ। ਇਹ ਜਿਹੜੇ ਆਪਣੇ ਹੱਕ ਆ ਇਹ ਤਾਂ ਅਸੀਂ ਲੈ ਕੇ ਰਵਾਂਗੇ। ਸਰਕਾਰ ਜਿੰਨਾ ਜ਼ੋਰ ਲੱਗਦਾ, ਜਿੰਨਾ ਤਸ਼ੱਦਦ ਢਾਉਣਾ ਢਾਹ ਲਵੇ ਬਸ।
Thank you. ਸੋ ਇਹ ਸਨ ਦਲਬੀਰ ਸਿੰਘ ਜੀ ਭੂਰਾ, ਜੋ ਜ਼ੋਨ ਵਲਟੋਹਾ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸੀ। ਉਹਨਾਂ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਕਿ ਅਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹਾਂ, ਸਾਡੀਆਂ ਕੀ ਮੰਗਾਂ ਹੈ ਤੇ ਇਹ ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਮੰਨ ਜਾਵੇ ਤੇ ਸਾਡਾ ਕੋਈ ਸ਼ੌਂਕ ਨਹੀਂ ਕਿ ਦਿੱਲੀ ਵਿੱਚ ਜਾਣਾ। ਸਾਡੇ ਨਾਲ ਸਰਦਾਰ ਚਾਨਣ ਸਿੰਘ ਜੀ, ਰਿਟਾਇਰ ਕੈਪਟਨ ਮੌਜੂਦ ਆ, ਜੋ ਕਿ ਪਿੰਡ ਭੂਰਾ ਕਰੀਮਪੁਰਾ ਦੇ ਆ। ਉਹਨਾਂ ਦੇ ਨਾਲ ਵੀ ਅਸੀਂ ਅੱਜ ਦੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਇਹ ਮੋਦੀ ਸਰਕਾਰ ਦਾ, ਸੈਂਟਰ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ, ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਭੂਰਾ ਕਰੀਮਪੁਰਾ ਦੇ ਜਿਹੜੇ ਕਿਸਾਨ ਮਜ਼ਦੂਰ ਸਾਰੇ ਰਲ ਮਿਲ ਕੇ ਜੇ ਕਾਲਾ ਡੇ ਮਨਾ ਰਹੇ ਆ ਤੇ ਪੁਤਲਾ ਸਾੜ ਰਿਹਾ, ਇਸ ਦਾ ਉਪਲਕਸ਼ ਸਭ ਤੋਂ ਵੱਡਾ ਇਹ ਆ, ਇੱਕ ਤਾਂ ਜਿਹੜੀ ਅੱਜ ਦੇ ਦਿਨ ਇੱਕ ਮੀਟਿੰਗ ਹੋ ਰਹੀ ਕਿਸਾਨਾਂ ਦੇ ਉਪਲਕਸ਼ ਦੇ ਵਿੱਚ, ਉਹਦਾ ਅਸੀਂ ਵਿਰੋਧਤਾ ਕਰਦੇ ਹਾਂ ਕਿ ਉਹ ਕਿਸਾਨਾਂ ਦੇ ਹੱਕ 'ਚ ਹੋਣੀ ਚਾਹੀਦੀ ਹੈ। ਬਹੁਤ ਕੁਝ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਨਹੀਂ ਜਾ ਰਿਹਾ। ਦੂਜਾ, ਜੋ ਕੁਛ ਅਸੀਂ ਮੰਗ ਰਹੇ ਹਾਂ, ਅਸੀਂ ਆਪਦਾ ਹੱਕ ਮਾਰ ਰਹੇ, ਕਿਉਂਕਿ ਜੇ ਇਸ ਤੋਂ ਪਹਿਲਾਂ ਜਦੋਂ ਤੇਰਾਂ ਮਹੀਨਾ ਜਾ ਤੇਰਾਂ ਮਹੀਨੇ ਪਹਿਲਾਂ ਜਾ ਕੇ ਕਿਸਾਨਾਂ ਨੇ ਦਿੱਲੀ ਦੇ ਵਿੱਚ ਧਰਨਾ ਲਾਇਆ ਸੀ, ਉਹਦੇ 'ਤੇ ਉਹ ਕਾਨੂੰਨ ਰੱਦ ਕਰਕੇ ਉਹਨਾਂ ਕਾਨੂੰਨਾਂ 'ਤੇ ਉਹ ਖਰੇ ਨਹੀਂ ਉਤਰੀ ਸਰਕਾਰ, ਕਿਉਂਕਿ ਜੋ ਉਹਨਾਂ ਨੇ ਮੰਗਾਂ ਮੰਨਿਆ ਸੀ ਉਹਨਾਂ 'ਤੇ ਉਹਨਾਂ ਕਾਨੂੰਨ ਨਹੀਂ ਬਣਾਏ, ਸਾਨੂੰ ਐਮ ਐਸ ਪੀ ਨਹੀਂ ਦਿੱਤੀ, ਤਾਂ ਕਿ ਜਿਹੜੇ ਕਿਸਾਨ ਉਹਨਾਂ ਨੂੰ ਦੁਬਾਰਾ ਫਿਰ ਯਾਦ ਕਰਾਉਣ ਵਾਸਤੇ ਜਾ ਰਹੇ, ਕਿਸਾਨਾਂ ਨੇ ਕੋਈ ਉਹਨਾਂ ਨਾਲ ਲੜਾਈ ਨਹੀਂ ਕਰਨੀ। ਜਾਣਬੁੱਝ ਕੇ ਕਿਸਾਨਾਂ ਨੂੰ ਉਕਸਾਇਆ ਗਿਆ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਜਿਹੜਾ ਖਾਸ ਕਰਕੇ ਅੱਜ ਅਸੀਂ ਵਿਰੋਧਤਾ ਕਰ ਰਹੇ, ਕਾਲਾ ਡੇ ਮਨਾ ਰਹੇ ਹਾਂ ਕਾਲਾ ਝੰਡੀਆਂ ਦੇ ਨਾਲ ਤੇ ਅਸੀਂ ਅੱਜ ਪੁਤਲਾ ਫੂਕ ਰਹੇ ਹਾਂ। ਇਹ ਕਿਸਾਨਾਂ ਨੂੰ ਅਸੀਂ ਕਿਸਾਨਾਂ ਨੂੰ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਦੇ ਵਿਸ਼ੇ ਦੇ ਵਿੱਚ ਲੋਕ ਮੋਦੀ ਸਰਕਾਰ ਦੇ ਵਿੱਚ, ਭਾਜਪਾ ਦੇ ਵਿੱਚ ਜਾ ਕੇ ਸਾਡੇ ਮੰਤਰੀ ਆਪਣੀਆਂ ਪਾਰਟੀਆਂ ਛੱਡ ਛੱਡ ਕੇ ਜਾ ਰਹੇ ਆ, ਤਾਂ ਹੋਣਾ ਚਾਹੀਦਾ ਸੀ ਉਹਨਾਂ ਨੂੰ ਕਿ ਉਹ ਆਪਣਾ ਅਸਤੀਫਾ ਦੇ ਕੇ ਕਿਸਾਨਾਂ ਦੇ ਨਾਲ ਜਾ ਕੇ ਖੜ੍ਹੇ ਹੁੰਦੇ, ਪਰ ਇਸ ਦੇ ਉਲਟ ਉਹ ਅੱਜ ਕਿਸਾਨਾਂ ਦੇ ਨਾਲ ਨਹੀਂ ਖੜ੍ਹੇ ਹੁੰਦੇ, ਉਹ ਜਾ ਕੇ ਵਾਜਪਾਈ ਬੀ ਬੀਜੇਪੀ ਦੇ ਵਿੱਚ ਰਲ ਰਹੇ, ਜਾ ਕੇ ਆਪਣੀਆਂ ਕੁਰਸੀਆਂ ਕਾਇਮ ਕਰ ਰਹੇ। ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ। ਸਾਡੇ ਪਿੰਡਾਂ ਦੇ ਵਿੱਚ ਆ ਕੇ ਕੋਈ ਵੀ ਬੰਦਾ ਪਾਰਟੀ ਛੱਡ ਕੇ ਜਾ ਕੇ ਬੀਜੇਪੀ ਨੂੰ ਜਾ ਕੇ ਜੁਆਇਨ ਕਰਦਾ, ਸਾਡੇ ਕੋਲ ਆ ਕੇ ਵੋਟਾਂ ਮੰਗਣ ਆਊਗਾ, ਅਸੀਂ ਉਹਦਾ ਸਖਤ ਵਿਰੋਧ ਕਰਾਂਗੇ, ਕਿਉਂਕਿ ਉਹਨਾਂ ਨੂੰ ਚਾਹੀਦਾ ਸੀ ਕਿ ਉਹ ਬੀਜੇਪੀ ਨੂੰ ਛੱਡ ਕੇ ਉਹ ਕਿਸਾਨਾਂ ਦੇ ਵਿੱਚ ਆ ਕੇ ਰਲਦੇ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਕਾਂਗਰਸ ਦੇ ਹੋਣ, ਅਕਾਲੀਆਂ ਦੇ ਹੋਣ, ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ। ਸਾਨੂੰ ਮਤਲਬ ਕਿ ਸਾਡੇ ਕਿਸਾਨਾਂ ਦੇ ਨਾਲ ਆ ਕੇ ਖੜ੍ਹੇ ਹੁੰਦੇ, ਪਰ ਉਹ ਅੱਜ ਕਿਸਾਨਾਂ ਦੇ ਨਾਲ ਨਾ ਖੜ੍ਹੇ ਹੋ ਕੇ ਉਹ ਬੀਜੇਪੀ ਦੇ ਵਿੱਚ ਜਾ ਕੇ ਚੋਣ ਲੜ ਰਹੇ ਆ। ਅਸੀਂ ਉਹਨਾਂ ਦਾ ਸਖਤ ਵਿਰੋਧ ਕਰਦੇ ਹਾਂ ਅਤੇ ਜੇ ਪਿੰਡਾਂ ਦੇ ਵਿੱਚ ਆਉਣਗੇ, ਅਸੀਂ ਉਹਨਾਂ ਦਾ ਵਿਰੋਧ ਤਾਂ ਕਰਾਂਗੇ ਜੀ।
Thank you ਜੀ। ਉਹ ਇਹ ਸੀ ਸਰਦਾਰ ਚਾਨਣ ਸਿੰਘ ਜੀ, ਕੈਪਟਨ ਰਿਟਾਇਰ, ਜੋ ਪਿੰਡ ਭੂਰਾ ਕਰੀਮਪੁਰਾ ਦੇ ਆ। ਦੋਸਤੋ, ਤੁਸੀਂ ਦੇਖ ਰਹੇ ਹੋ Max twenty four Punjab news channel, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਸਾਡੇ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ। Thank.